ਗੁਰਪ੍ਰੀਤ ਕਰੋ ਪੰਡਖਾਨੋ ਵਾਲਾ ਬੇਟਾ ਮੇਰਾ ਹਰਜੀਤ ਸਿੰਘ ਤੇ ਅਸੀਂ ਦੋਵੇਂ ਹੰਦਰਾਣੀ ਠਾਣੀ ਨੇ ਬੱਚੇ ਇਸ ਤਰ੍ਹਾਂ ਭੇਜਣ ਦਾ ਫੈਸਲਾ ਕੀਤਾ ਸਾਨੂੰ ਕੋਈ ਏਜੰਟ ਮਿਲਿਆ ਉਹਨਾਂ ਨੇ ਕਿਹਾ ਕਿ ਬੱਚੇ ਮੈਂ ਤੁਹਾਡੇ 20 ਦਿਨ ਵਿੱਚ ਪਹੁੰਚਾ ਦਾਂਗਾ ਇੱਕ ਨੰਬਰ 'ਚ ਚਲੋ ਹੁਣ ਮੈਂ ਇਸ ਤਰ੍ਹਾਂ ਹੀ ਅਸੀਂ ਜ਼ਮੀਨ ਵੇਚ ਕੇ ਗਹਿਣੇ ਪਾ ਕੇ ਬੱਚੇ ਭੇਜ ਦਿੱਤੇ ਆਪਣੇ ਸਾਨੂੰ ਨਹੀਂ ਪਤਾ ਕਿ ਇੰਨਾ ਬੱਚਾ ਨੇ ਖੱਜਲ ਹੋਣਾ 4 ਮਹੀਨੇ ਬਾਅਦ 10 ਅਕਤੂਬਰ ਨੂੰ ਬੱਚੇ ਘਰੋਂ ਤੁਰੇ ਨੇ ਤੇ 28 ਜਨਵਰੀ ਨੂੰ ਬੱਚੇ ਪਹੁੰਚੇ ਨੇ ਲਾਸਟ ਕਾਲ ਹਨ 28 ਜਨਵਰੀ ਨੂੰ ਆਈਏ ਉਸ ਤੋਂ ਬਾਅਦ ਅੱਜ ਸਾਨੂੰ ਬੱਚਿਆਂ ਦੇ ਰਿਪੋਰਟ ਹੋਣ ਦਾ ਪਤਾ ਲੱਗਾ ਆ ਕਿੰਨੇ ਪੈਸੇ ਭਾਂਗੀ ਲੱਗੇ ਤੇ ਕਿਦਾਂ ਕਿਦਾਂ ਬੱਚੇ 45 ਲੱਖ 45 45 ਲੱਖ ਰੁਪਈਆ ਦੋਨਾਂ ਦਾ ਲੱਗ ਗਿਆ 90 ਲੱਖ ਰੁਪਈਆ ਤਕਰੀਬਨ ਸਾਡੇ ਦੋਨਾਂ ਘਰਾਂ ਚੋਂ ਚੱਲ ਗਿਆ ਸੀ ਸਗੀਆਂ ਦਰਾਣੀ ਠਾਣੀ ਆ ਦੋਨੋਂ ਬੱਚੇ ਇੱਕੋ ਘਰ ਚੋਂ ਗਏ ਨੇ ਕਿਦਾਂ ਪੈਸੇ ਤੁਸੀਂ ਭਾਜੀ ਪੈਸੇ ਅਸੀਂ 20 ਲੱਖ ਰੁਪਈਆ ਕਰਕੇ ਦਿੱਤਾ ਸੀ ਉਹਨਾਂ ਨੂੰ ਤੇ ਕਿਦਾਂ ਪੈਲੀ ਵੇਚ ਕੇ ਪੈਲੀ ਵੇਚ ਕੇ ਮੇਰੇ ਤੇ ਦੋ ਦੇ ਦੋ ਕਿਲੇ ਪੈਲੀ ਵੇਚ ਗੀ ਤੇ ਇਹਨਾਂ ਦੀ ਮੇਰੀ ਦਰਾਣੀ ਦੀ ਪੈਲੀ 1 ਕਿਲਾ ਇਹਨਾਂ ਨੇ ਵੇਚ ਦਿੱਤੀ 1 ਕਿਲਾ ਇਹਨਾਂ ਨੇ ਗਹਿਣੇ ਪਾਇਆ ਗੱਡੀ ਵੇਚੀ ਤੇ 6-7 ਲੱਖ ਰੁਪਏ ਇਹਨਾਂ ਨੇ ਵਿਆਜ ਚੁੱਕਿਆ 7 ਮਰਲੇ ਪਲਾਟ ਜੀ 6 ਮਰਲੇ ਦਾ ਇਹਨਾਂ ਨੇ ਪਲਾਟ ਵੇਚਿਆ ਕਿਵੇਂ ਬਦਲ ਗਾ ਜੀ ਬੱਚੇ ਵਾਪਸ ਆਲੇ ਧਰਵਾ ਸਾਨੂੰ ਤੇ ਅੱਜ ਸਵੇਰੇ ਸਕੂਲ ਦੀ ਲਿਸਟ ਆਈ ਗਵਰਨਮੈਂਟ ਸਕੂਲ ਤੋਂ ਸਾਡੇ ਵੱਡੇ ਜੇੜਜੀ ਉਹਨਾਂ ਦੇ ਘਰੇ ਲਿਸਟ ਪਹੁੰਚੀ ਤੇ ਉਹਨਾਂ ਨੇ ਫੋਨ ਕਰਕੇ ਦੱਸਿਆ ਉਹਨਾਂ ਨੇ ਨਾਮ ਪੜ੍ਹੇ ਬੱਚਿਆਂ ਦੇ ਕਿ ਸਾਡੇ ਬੱਚਿਆਂ ਦੇ ਨਾਮ ਆਏ ਨੇ ਦੋਨਾਂ ਦੇ ਬਸ ਉਦੋਂ ਹੀ ਸਾਨੂੰ ਪਤਾ ਲੱਗਾ ਘਰ ਚ ਤੇ ਸੋਗ ਦਾ ਮਾਹੌਲ ਏ ਨਾ ਕਿਸੇ ਨੇ ਰੋਟੀ ਖਾਧੀ ਇਹ ਨਾ ਪੱਕੀ ਏ ਸਵੇਰ ਦੀ ਹੋ ਜਾਈਏ ਬਸ ਸਾਰੇ ਰਿਸ਼ਤੇਦਾਰ ਭੈਣ ਭਰਾ ਫੋਨ ਕਰ ਕਰਕੇ ਪੁੱਛਣ ਡੇ ਨੇ ਕੀ ਕੀ ਗੱਲ ਹੋ ਗਈ ਬੱਚੇ ਕਿਉਂ ਵਾਪਸ ਆ ਗਏ ਨੇ ਬੱਚਿਆਂ ਨਾਲ ਕੋਈ ਸੰਪਰਕ ਹੋ ਰਿਹਾ ਕੋਈ ਗੱਲ ਬਿਲਕੁਲ ਨਹੀਂ ਕੋਈ ਸੰਪਰਕ ਨਹੀਂ ਹੋਇਆ 28 ਜਨਵਰੀ ਤੋਂ ਲੈ ਕੇ ਅੱਜ ਤੱਕ ਕੋਈ ਸੰਪਰਕ ਨਹੀਂ ਹੋਇਆ ਬਸ ਸਾਨੂੰ ਲਿਸਟ ਤੋਂ ਪਤਾ ਲੱਗਾ ਕਿ ਬੱਚੇ ਬਸ ਅਮਰਸਰ ਉਤਰਨ ਵਾਲੇ ਨੇ ਸਾਡੇ ਦੋਵੇਂ ਬੱਚੇ ਗਏ ਹਰਜੀਤ ਤੇ ਹਰਜੋਤ ਮਤਲਬ 12 ਅਕਤੂਬਰ ਨੂੰ ਘਰੋਂ ਗਏ ਸੀਗੇ ਤੇ 28 ਜਨਵਰੀ ਨੂੰ ਉੱਥੇ ਪਹੁੰਚੇ ਆ ਤੇ ਅੱਜ ਸਾਨੂੰ ਪਤਾ ਲੱਗਾ ਸਿੱਰੇ ਸਿੱਰੇ ਕਿ ਸਾਡੇ ਬੱਚੇ ਰਿਪੋਰਟ ਹੋ ਕੇ ਆ ਗਏ ਕਿਵੇਂ ਭੇਜੇ ਕਿਹੜੀਆਂ ਮੁਸੀਬਤਾਂ ਵਿੱਚ ਚੱਲਦੇ ਦੇ ਮਸੀਬਤਾਂ ਦੇ ਬਹੁਤ ਚੱਲੀਆਂ ਜੇ ਕਈ ਵਾਰ ਉਹ ਟੀਵੀ ਨਹੀਂ ਖਾਣੋਂ ਹੁੰਦੀ ਤੇ ਮਗਰ ਪੈਸੇ ਪੰਦੇ ਰਹੇ ਆ ਗੱਲ ਵਣੀ ਹੀ ਹੁੰਦੀ ਹੈਗੀ ਵੀ ਅਸੀਂ ਰੀਚਾਰਜਿੰਗ 3000 ਦਾ ਕਰਵਾ ਕੇ ਫਿਰ ਆਪਣੇ ਬੱਚਿਆਂ ਨਾਲ ਗੱਲ ਕਰਦੇ ਨੇ ਬੱਚੇ ਭੁੱਖੇ ਰਹੇ ਜੰਗਲ ਚ ਇਸ ਤਰ੍ਹਾਂ ਹੀ ਕਦੀ ਖਾਣਾ ਮਿਲ ਜਾਣਾ ਕਦੀ ਨਹੀਂ ਮਿਲਣਾ ਹੈਗਾ ਵੀ ਤੇ ਮੈਂ ਕਿੱਸੇ ਲੱਗਿਆ ਭਾਜੀ 45 45 ਲੱਖ ਰੁਪਏ ਲੱਗਾ 90 ਲੱਖ ਰੁਪਏ ਲੱਗਾ ਸਾਡਾ ਦੋਵਾਂ ਘਰਾਂ ਦਾ ਕਿਵੇਂ ਕੀਤਾ ਰੀਜਮੈਂਟ ਪਹਿਲੀ ਰੀਸਮੈਡ ਇੱਕ ਕਿਲਾ ਪਹਿਲੀ ਵੇਚੀ ਤੇ ਇੱਕ ਗਹਿਣੇ ਪਾਈ ਜੇ ਤੇ 6 ਮਰਲੇ ਪਲਾਟ ਵੇਚਿਆ 7 ਲੱਖ ਰੁਪਏ ਉਦਾਂ ਚੁੱਕਿਆ ਕਿ ਗੱਡੀ ਵੇਚੀ ਉਹ ਕਿਦਾਂ ਲੱਗਾ ਜਦ ਬੱਚੇ ਵਾਪਸ ਆ ਰਕੇ ਮਨ ਤੇ ਕੀ ਬੀਤ ਰਹੀ ਆ ਮਨ ਤੇ ਤੁਹਾਨੂੰ ਬਸ ਸਵੇਰ ਦੀ ਰੋਟੀ ਨਹੀਂ ਖਾਦੀ ਕੋਸ਼ ਨਹੀਂ ਆ ਘਰ ਕੁਛ ਵੀ ਮੇ ਆ ਵੀ ਸਾਨੂੰ ਅੱਗੇ ਦਾ ਵੀ ਹੈ ਕਿ ਸਾਡੀ ਰੋਟੀ ਪਾਣੀ ਕਿੱਦਾਂ ਚੱਲੂ ਗੁੜੀਆ ਮੇਰੀ ਪੜਦੀ ਆ ਮੈਨੂੰ ਤੇ ਇਹ ਵੀ ਆ ਕਿ ਮੇਰੀ ਗੁੜੀਆ ਦੀ ਪੜਾਈ ਵੀ ਰੁਕ ਜਾਣੀ ਪਹਿਲੀ ਵੀ ਇੱਕ ਗਈ ਸਭ ਕੁਝ ਹੋ ਗਿਆ ਉਹਦੀ ਵੀ ਪੜਾਈ ਨਹੀਂ ਮੁਕੰਮਲ ਹੋਣੀ ਕੀ ਕਰਦੇ ਸਰਕਾਰਾਂ ਕੋ ਕੀ ਅਪੀਲ ਕਰਦੇ ਸਰਕਾਰਾਂ ਨੂੰ ਇਹ ਅਪੀਲ ਕਰਦੇ ਬੱਚਿਆਂ ਨੂੰ ਨੌਕਰੀ ਕੋਈ ਰੋਜ਼ਗਾਰ ਦਿੱਤਾ ਜਾਵੇ ਤੇ ਸਾਡੇ ਆ ਇਹ ਆਪੀਜੰਟ ਕੋਲੋਂ ਪੈਸੇ ਪੁੱਛੇ ਥੋੜੇ ਬੋੜੇ ਸਾਡੇ ਜਿਹੜੇ ਕਿੱਥੋਂ ਲੈ ਪੈਸੇ ਜਾਂ ਭੇਜੇ ਬੱਚੇ ਜੰਟ ਹੈਗਾ ਜੀ ਥੋਂ ਰੜੀ ਆਣੇ ਦਾ ਕੀ ਨਾਮ ਦਾ ਉਹਦਾ ਨਾਮ ਹੈਗਾ ਜੀ ਦਿਲਰਾਜ ਉਹ ਕੀ ਕਹਿੰਦਾ ਸੀ ਤੁਹਾਨੂੰ ਉਹ ਸਾਨੂੰ ਕਹਿੰਦਾ ਸੀ ਕਿ ਬੱਚੇ ਤੁਹਾਡੇ ਪਹੁੰਚਣਗੇ ਪੇਰੀ ਪੂਰੀ ਜ਼ਿੰਮੇਵਾਰੀ ਆ ਤੇ ਹੁਣ ਉਹ ਨਹੀਂ ਸਾਡੀ ਗੱਲ ਨਹੀਂ ਹੋਈ ਸਵੇਰ ਦੀ ਨਹੀਂ ਗੱਲ ਨਹੀਂ ਸਾਡੀ ਹੋਈ ਨਹੀਂ ਜਦੋਂ ਪਹੁੰਚ ਕੇ ਉੱਥੇ ਤੁਹਾਡੀ ਗੱਲਬਾਤ ਹੁੰਦੀ ਜੋ ਹਾਂਜੀ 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 28 ਜਨਵਰੀ ਤੋਂ ਹਾਂਜੀ ਕਿੱਥੇ ਰਹੇ ਉਸ ਤੋਂ ਬਾਅਦ ਉਹਨਾਂ ਕੋ ਕੰਮ ਨਾ ਨਾ ਬੱਚਿਆਂ ਨਾਲ ਨਹੀਂ ਹੋਈ ਹੈਗੀ ਜੰਟ ਨਾ ਹੋਈ ਬੱਚਿਆਂ ਦਾ ਸਾਡਾ ਕੋਲ ਹੀ ਨਹੀਂ ਆਇਆ ਦਿੰਦੀ ਕੋਲ ਡਿੱਕ ਰਾਤ 1:30 ਵਜੇ ਮੇਰੀ ਗੱਲ ਹੋਈ ਬੱਚਿਆਂ ਨਾਲ ਉਦੋਂ ਬਾਅਦ ਨਹੀਂ ਕੋਲ ਆਈ ਸਾਡੀ ਈ ਗੱਲ ਬਾਤ ਹੋਈ 1:30 ਵਜੇ ਜੜੀ ਬਸ ਉਹ ਇਹਨਾਂ ਨੇ ਕਿਹਾ ਮਮਾ ਅਸੀਂ ਪਹੁੰਚ ਗਏ ਆ ਤੇ ਸਾਨੂੰ ਹੁਣ ਬਸ ਪੁਲਿਸ ਵਾਲਿਆਂ ਨੇ ਫੜ ਲੈਣਾ ਵਾ ਤੇ ਸਾਡੀ 5-6 ਦਿਨ ਸਾਡਾ ਕਾਲ ਨਹੀਂ ਆਉਣਾ ਹੈਗਾ ਵੀ ਤੇ ਪਰ ਉਸ ਤੋਂ ਬਾਅਦ ਅਸੀਂ ਬੜੇ ਦਿਨ ਡੀਗਦੇ ਰਹੇ ਰਾਤ ਨੂੰ ਨੀਂਦ ਨਹੀਂ ਆਉਂਦੀ ਫੋਨ ਡੀਗਦੀ ਰਹੇਗੀ ਫੋਨ ਵੀ ਆ ਜਾਂਦਾ ਹੁਣ ਵੀ ਆ ਜਾਂਦਾ ਨਹੀਂ ਫੋਨ ਨਹੀਂ ਆਇਆ ਹੈਗਾ ਵੀ ਹੁਣ ਸਵੇਰੇ ਪਤਾ ਲੱਗਾ ਉਹ ਪਾਪਾ ਵੱਡੇ ਭਾਜੀ ਕੋਲੋਂ ਓੜਾ ਦੇ ਤਾਇਆ ਜੀ ਕੋ ਕਿ ਬੱਚਾ